ਸਕਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ ਦਾ ਨਵਾਂ ਸਟਾਕ ਆ ਗਿਆ। ਇਹੋ ਜਿਹੀਆਂ ਮਸ਼ੀਨਾਂ ਆਈਆਂ ਨੇ ਇਸ ਵਾਰ ਤਾਂ ਵਾਈਫਾਈ, ਆਪਦੇ ਮੋਬਾਈਲ ਫੋਨ ਦੇ ਵਿੱਚ ਐਪ ਡਾਊਨਲੋਡ ਕਰੋ, ਮੋਬਾਈਲ ਨੂੰ ਕਮਾਂਡ ਦਿਓ, ਇਹ ਚਾਂ ਚੱਲ ਪਊਗੀ। ਡੱਬਾ ਬੰਦ ਵਾਸ਼ਿੰਗ ਮਸ਼ੀਨਾਂ ਨੇ, ਨਵੀਆਂ ਨੇ। ਪਹਿਲੀ ਗੱਲ, ਕਈ ਕਹਿ ਦੇਣਗੇ ਯਕੀਨ ਨਹੀਂ ਹੋ ਰਿਹਾ, ਆਹ ਕਰੀ ਚੈੱਕ ਲੈ, ਵਿੱਚ ਅਸੈਸਰੀ ਨਾਲ ਸਟਿੱਕਰ ਲਿਫਾਫੇ ਤੁਸੀਂ ਤਾਰਨੇ ਆ। ਆਪਣੇ ਕੋਲ ਫਰੰਟ ਲੋਡ ਤੇ ਟੌਪ ਲੋਡ ਆ ਗਈ। ਇਹ ਦੋਨਾਂ ਦੀ ਜੇ ਬਾਜ਼ਾਰੂ ਕੀਮਤ ਦੀ ਗੱਲ ਕਰੋਗੇ, ਜੇ ਤਾਂ ਫਰੰਟ ਲੋਡ ਲੈਣ ਵਾਗੇ ਕਿਤੇ ਬਾਜ਼ਾਰ 'ਚ 35 ਤੋਂ 40 ਹਜ਼ਾਰ ਦੀ ਆਉਂਦੀ ਹੈ। ਬਈ ਫਰੰਟ ਲੋਡ ਕਿੰਨੇ ਚ ਲੈ ਜਾਣਾ ਆਪਣੇ ਕੋਲੋਂ?
ਆਪਾਂ ਫਰੰਟ ਲੋਡ ਦੇ ਦਾਂਗੇ ਜੀ ਸਿਰਫ 18,000 ਰੁਪਏ ਦੀ, ਟੌਪ ਲੋਡ ਦੇ ਦਾਂਗੇ 14,000 ਰੁਪਏ ਦੀ ਜੀ।
ਲਓ ਜੀ, ਟੌਪ ਲੋਡ ਮਿਲ ਜੂਗੀ ਆਪਾਂ ਨੂੰ 14,000 ਰੁਪਏ ਦੀ।
ਟੌਪ ਲੋਡ 14,000।
5 ਤੋਂ 6 ਪੀਸ ਤਾਂ ਪਏ ਨੇ ਮਿੱਤਰੋ ਟੌਪ ਲੋਡ ਦੇ।
ਹਾਂਜੀ, ਫਰੰਟ ਲੋਡ।
ਜੇ ਕੰਪਨੀ ਦੀ ਗੱਲ ਕਰੋਗੇ, ਪੈਨਾਸੋਨਿਕ, ਸੈਮਸੰਗ ਸਾਰੀਆਂ ਮਿਲ ਜਾਣਗੀਆਂ। ਆ ਲਓ, 5 ਸਟਾਰ ਦੀ ਰੈਂਕਿੰਗ ਦੇ ਨਾਲ ਵੀਰੇ ਜਿਹੜੀ ਆਪਣੀਆਂ ਫਰੰਟ ਲੋਡ ਦੀਆਂ ਨੇ, ਇਹ ਮਿਲਦੀ ਹੈ ਬਾਜ਼ਾਰ ਦੇ ਵਿੱਚ ਕੋਈ 45 ਦੀ, ਕੋਈ 50, ਕੋਈ 55, ਅਲੱਗ-ਅਲੱਗ ਰੇਟ ਨੇ।
ਹਾਂਜੀ, 45, 50, ਹਾਂਜੀ ਹਾਂਜੀ, ਮਿਲਦੀ ਹੈ ਜੀ।
ਆਪਣੇ ਕੋਲ ਵੀਰੇ ਪੀਸ ਚੈੱਕ ਕਰਾ ਦੇ ਸਾਰੇ ਜਿੰਨੇ ਪਏ ਨੇ ਬਈ, 15 ਤੋਂ 20 ਪੀਸ ਪਏ ਨੇ। ਵੀਰੇ ਕਿਹੜੀ ਮਰਸ਼ਾਂਟੇ ਮਾਰ ਕੇ ਕਿੰਨੇ ਦੇ ਦਾਂਗੇ?
ਆਪਾਂ 18,000 ਰੁਪਏ ਦੇ ਦਾਂਗੇ ਸਿਰਫ ਜੀ।
ਲਓ ਜੀ, ਜਿਹੜੀ ਫਰੰਟ ਲੋਡ ਹੈ ਮਿਲ ਜੂਗੀ 18,000 ਰੁਪਏ ਦੀ। ਦੀਵਾਲੀ ਤੇ ਦਵਾਂਗੇ, ਜਿਹੜਾ ਭਰਾ ਉਰੋਂ ਵਾਸ਼ਿੰਗ ਮਸ਼ੀਨ ਲੈਣ ਆਇਆ ਕੋਈ ਨਾ ਕੋਈ ਦਵਾਂਗੇ ਵੀਰੇ ਗਿਫਟ।
ਨਾਲ ਗਿਫਟ ਜੀ, ਗਿਫਟ ਜ਼ਰੂਰ ਦੇਵਾਂਗੇ ਜੀ ਆਪਾਂ।
ਐਡਰੈਸ ਕੀ ਪੈਂਦਾ ਵੀਰੇ ਆਪਣਾ?
ਐਡਰੈਸ ਹੀ ਸੰਗਰੂਰ ਆਪਣਾ, ਨੀਅਰ ਨਾਨਕੇ ਵਾਲਾ ਚੌਂਕ ਜੀ, ਗੁਰੂ ਤੇਗ ਬਹਾਦਰ ਕਲੋਨੀ, ਗਲੀ ਨੰਬਰ 21।
ਠੀਕ ਹੈ, ਬਾਕੀ ਸਕਰੀਨ ਤੇ ਭਰਾ ਦਾ ਬਈ ਮੋਬਾਈਲ ਨੰਬਰ ਚੱਲ ਰਿਹਾ। ਬਾਏ ਚਾਂਸ ਕਿਸੇ ਵੀ ਕਾਰਨ ਕਰਕੇ ਭਰਾ ਔਰ ਫੋਨ ਨਹੀਂ ਚੱਕ ਰਹੇ, ਸੇਵ ਕਰਕੇ WhatsApp ਤੇ ਮੈਸੇਜ ਕਰ ਦਿਓ ਕਿ ਬਈ ਅਸੀਂ ਇੱਥੋਂ ਬੋਲ ਰਹੇ ਹਾਂ, ਅਸੀਂ ਨਾਲ ਹੀ ਮਸ਼ੀਨ ਲੈਣੀ ਹੈ ਜੀ।
ਨਾ ਨਹੀਂ।